ਬਠਿੰਡਾ 'ਚ ਗੈਂਗਸਟਰ ਦਵਿੰਦਰ ਬੰਬੀਹਾ ਦਾ ਐਨਕਾਊਂਟਰ। ਪੁਲਿਸ ਨੂੰ ਵੰਗਾਰਨਾ ਬੰਬੀਹੇ ਨੂੰ ਪਿਆ ਮਹਿੰਗਾ। ਗੈਂਗਸਟਰ ਬੰਬੀਹੇ ਨੂੰ ਲੱਗੀਆਂ 3 ਗੋਲੀਆਂ। ਹਸਪਤਾਲ ਪਹੁੰਚਣ ਤੋਂ ਪਹਿਲਾਂ ਬੰਬੀਹੇ ਦੀ ਮੌਤ। ਪੰਜਾਬ ਦਾ ਖਤਰਨਾਕ ਗੈਂਗਸਟਰ ਦਵਿੰਦਰ ਸਿੰਘ ਬੰਬੀਹਾ ਪੁਲਿਸ ਦੀਆਂ ਗੋਲੀਆਂ ਦਾ ਸ਼ਿਕਾਰ ਬਣ ਗਿਆ। ਲੰਮੇ ਸਮੇਂ ਤੋਂ ਪੁਲਿਸ ਦੇ ਹਿੱਟ ਲਿਸਟ ਤੇ ਰਹਿਣ ਵਾਲਾ ਗੈਂਗਸਟਰ ਦਵਿੰਦਰ ਬੰਬੀਹੇ ਦਾ ਖਾਤਮਾ ਹੋ ਗਿਆ। ਕਸਬਾ ਰਾਮਪੁਰਾ ਫੂਲ ਕੋਲ ਬੰਬੀਹਾ ਅਤੇ ਉਸਦੇ ਸਾਥੀਆਂ ਦਾ ਪੁਲਿਸ ਨਾਲ ਟਾਕਰਾ ਹੋਇਆ। ਗੋਲੀਆਂ ਦੀ ਬੁਛਾੜ ਹੋਈ। ਗੋਲੀਆਂ ਦਾ ਸ਼ੋਰ ਰੁਕਿਆ ਤਾਂ ਬੰਬੀਹਾ ਪੁਲਿਸ ਦੀਆਂ ਗੋਲੀਆਂ ਨਾਲ ਬਿੰਨਿਆ ਹੋਇਆ ਸੀ। ਉਸ ਦਾ ਸਾਥੀ ਤਾਰਾ ਵੀ ਪੁਲਿਸ ਦੀਆਂ ਗੋਲੀਆਂ ਤੋਂ ਨਾ ਬਚ ਸਕਿਆ। ਬੰਬੀਹਾ ਤੇ ਤਾਰਾ ਨੂੰ ਹਸਪਤਾਲ ਲਿਜਾਂਦਾ ਗਿਆ, ਪਰ ਹਸਪਤਾਲ ਪਹੁੰਚਣ ਤੋਂ ਪਹਿਲਾਂ ਬੰਬੀਹਾ ਨੇ ਦਮ ਤੋੜ ਦਿੱਤਾ। ਤਾਰਾ ਜੇਰੇ ਇਲਾਜ ਹੈ। ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਨੂੰ ਪਤਾ ਲੱਗਿਆ ਕਿ ਬੰਬੀਹਾ ਬਠਿੰਡਾ 'ਚ ਹੈ। ਉਸ ਦੀਆਂ ਪੈੜਾਂ ਨੱਪਦੇ ਹੋਏ ਪੁਲਿਸ ਪਹੁੰਚੀ ਰਾਮਪੁਰਾ ਫੂਲ। ਪੁਲਿਸ ਨੂੰ ਦੇਖਦਿਆਂ ਹੀ ਬੰਬੀਹੇ ਤੇ ਉਸਦੇ ਸਾਥੀਆਂ ਨੇ ਗੋਲੀਆਂ ਵਰਾ ਦਿੱਤੀਆਂ। ਮੂੰਹ ਤੋੜ ਜਵਾਬ ਪੰਜਾਬ ਪੁਲਿਸ ਨੇ ਵੀ ਦਿੱਤਾ। ਨਤੀਜਾ ਇਹ ਹੋਇਆ ਕਿ ਪੁਲਿਸ ਲਈ ਸਿਰਦਰਦ ਬਣ ਚੁੱਕਿਆ ਬੰਬੀਹਾ ਮਾਰਿਆ ਗਿਆ। ਉਸ ਕੋਲੋਂ ਪੁਲਿਸ ਨੂੰ 3 ਪਿਸਟਲ ਬਰਾਮਦ ਹੋਈਆਂ ਨੇ। 15 ਤੋਂ ਵੱਧ ਸੰਗੀਨ ਮਾਮਲਿਆਂ, ਕਤਲ, ਲੁੱਟਾਂ ਖੋਹਾਂ, ਕੁੱਟਮਾਰ ਦੇ ਮਾਮਲਿਆਂ 'ਚ ਬੰਬੀਹਾ ਪੰਜਾਬ ਪੁਲਿਸ ਨੂੰ ਲੋੜੀਂਦਾ ਸੀ। ਖੁੰਖਾਰ ਗੈਂਗਸਟਰਾਂ 'ਚੋਂ ਇੱਕ ਦਵਿੰਦਰ ਬੰਬੀਹਾ ਬੇਹੱਦ ਸ਼ਾਤਿਰ ਤੇ ਬੇਰਹਿਮ ਸੀ। ਬੰਦਾ ਮਾਰਨਾ ਉਸ ਲਈ ਖੱਬੇ ਹੱਥ ਦਾ ਖੇਡ ਸੀ। ਇਹੀ ਵਜ੍ਹਾ ਸੀ ਕਿ ਉਹ ਪੁਲਿਸ ਅਤੇ ਆਪਣੇ ਵਿਰੋਧੀਆਂ ਨੂੰ ਸੋਸ਼ਲ ਮੀਡੀਆ ਰਾਹੀਂ ਸ਼ਰੇਆਮ ਲਲਕਾਰਦਾ ਸੀ। ਬੰਬੀਹਾ ਦੁਨੀਆ ਸਾਹਮਣੇ ਇਸ ਸਾਲ ਫੇਰ ਆਇਆ, ਜਦੋਂ ਸਰਪੰਚ ਰਵੀ ਖਵਾਜਕੇ ਨੂੰ ਵਿਆਹ ਸਮਾਗਮ 'ਚ 14 ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਉਸ ਤੋਂ ਬਾਅਦ ਸੋਸ਼ਲ ਮੀਡੀਆ ਰਾਹੀਂ ਵਿਰੋਧੀਆਂ ਨੂੰ ਚੇਤਾਵਨੀ ਦਿੱਤੀ।
ਵੈਸੇ ਤਾਂ ਬਹੁਤ ਭਰਾ ਨੇ ਸਾਡੇ ਪਿੱਠ ਪਿੱਛੇ, ਜੇ ਸਾਡੇ ਵਰਗੇ ਇੱਕ ਦਿਨ ਨੂੰ ਕੁਝ ਹੋ ਵੀ ਗਿਆ, ਕੋਈ ਫਰਕ ਨਹੀਂ ਪੈਂਦਾ, ਪਿੱਛੇ ਬਹੁਤ ਨੇ ਹਜੇ।
ਹੁਣ ਤੱਕ ਜੋ ਵੀ ਮੈਂ ਕੀਤਾ, ਉਹ ਤਾਂ ਸਿਰਫ ਇੱਕ ਟ੍ਰੇਲਰ ਸੀ, ਫਿਲਮ ਤਾਂ ਹਲੇ ਦਿਖਾਵਾਂਗੇ। ਇਹ ਗੱਲ ਤਾਂ ਸਾਰਿਆਂ ਨੂੰ ਪਤਾ ਕਿ ਮੇਰੇ ਟਾਰਗੇਟ ਤੇ ਕੌਣ-ਕੌਣ ਨੇ, ਸੋ ਉਹ ਵੀ ਤਿਆਰ ਰਹਿਣ। See them soon.
20 ਫਰਵਰੀ 2016 ਨੂੰ ਲੁਧਿਆਣਾ 'ਚ ਰਾਜਵਿੰਦਰ ਸਿੰਘ ਉਰਫ ਰਵੀ ਖਵਾਜਕੇ ਨੂੰ ਸ਼ਰੇਆਮ ਮੌਤ ਦੇ ਘਾਟ ਉਤਾਰਨ ਤੋਂ ਬਾਅਦ ਫੇਸਬੁੱਕ ਤੇ ਇਹ ਸਟੇਟਸ ਪਾਇਆ ਗਿਆ ਸੀ। ਆਪਣੇ ਵਿਰੋਧੀਆਂ ਤੇ ਪੁਲਿਸ ਨੂੰ ਲਲਕਾਰਨ ਵਾਲਾ ਇਹ ਸੰਦੇਸ਼ ਗਵਾਹੀ ਭਰਦਾ ਹੈ ਪੰਜਾਬ 'ਚ ਗੈਂਗਵਾਰ ਤੇ ਗੈਂਗਸਟਰਾਂ ਦੀ ਖੌਫ ਦੀ।
एनकाउंटर का ऑर्डर निकला है तुम्हारा।
ਆਪਣੇ ਵਿਰੋਧੀਆਂ ਨੂੰ ਕਹਿ ਕੇ ਮੌਤ ਦੇ ਘਾਟ ਉਤਾਰਨ ਵਾਲਾ ਪੰਜਾਬ ਦਾ ਸਭ ਤੋਂ ਖਤਰਨਾਕ ਗੈਂਗਸਟਰ ਦਵਿੰਦਰ ਬੰਬੀਹਾ। ਪਿੰਡ ਬੰਬੀਹਾ, ਜ਼ਿਲ੍ਹਾ ਬਠਿੰਡਾ, ਉਮਰ 26 ਸਾਲ। ਦਵਿੰਦਰ ਬੰਬੀਹਾ ਦਾ ਨਾਮ ਸੁਣਦੇ ਹੀ ਉਸਦੇ ਵਿਰੋਧੀਆਂ ਨੂੰ ਪਸੀਨਾ ਆ ਜਾਂਦਾ ਸੀ। ਅਜਿਹਾ ਗੈਂਗਸਟਰ ਜਿਸ ਨੂੰ ਪੰਜਾਬ ਪੁਲਿਸ ਹੱਥਕੜੀਆਂ 'ਚ ਜਕੜਨ ਲਈ ਦਿਨ ਰਾਤ ਕੋਸ਼ਿਸ਼ਾਂ ਕਰ ਰਹੀ ਸੀ, ਪਰ ਹਰ ਵਾਰ ਵਾਰਦਾਤ ਨੂੰ ਅੰਜਾਮ ਦੇ ਕੇ ਦਵਿੰਦਰ ਬੰਬੀਹਾ ਅਲੋਪ ਹੋ ਜਾਂਦਾ। ਮਾਲਵਾ, ਮਾਝਾ, ਦੁਆਬਾ, ਹਰ ਇਲਾਕੇ ਦੀ ਪੁਲਿਸ ਬੰਬੀਹਾ ਨੂੰ ਆਪਣੀ ਗੋਲੀਆਂ ਦਾ ਨਿਸ਼ਾਨਾ ਬਣਾਉਣਾ ਚਾਹੁੰਦੀ ਸੀ, ਪਰ ਖਾਕੀ ਵਾਲਿਆਂ ਨਾਲੋਂ ਫੁਰਤੀਲਾ ਤੇ ਸ਼ਾਤਰ ਸੀ ਬੰਬੀਹਾ। ਕਤਲ, ਲੁੱਟ ਤੇ ਕਿਡਨੈਪਿੰਗ ਵਰਗੀਆਂ ਅਨੇਕਾਂ ਵਾਰਦਾਤਾਂ 'ਚ ਬੰਬੀਹਾ ਪੁਲਿਸ ਨੂੰ ਲੋੜੀਂਦਾ ਸੀ। ਫਰਵਰੀ ਮਹੀਨੇ 'ਚ ਰਵੀ ਖਵਾਜਕੇ ਨੂੰ ਕਤਲ ਕਰਨ ਤੋਂ ਬਾਅਦ ਪੁਲਿਸ ਨੇ ਉਸ ਦੇ ਟਿਕਾਣਿਆਂ ਤੇ ਛਾਪੇ ਮਾਰੇ, ਉਸ ਦੇ ਸਾਥੀਆਂ ਨੂੰ ਕਾਬੂ ਕੀਤਾ। ਫੇਸਬੁੱਕ ਜ਼ਰੀਏ ਬੰਬੀਹਾ ਖਾਕੀ ਨੂੰ ਚੇਤਾਵਨੀ ਦਿੰਦਾ।
ਹਰ ਇੱਕ ਚੰਗੇ ਮਾੜੇ ਰਸਤੇ ਤੇ ਚੱਲਣ ਵਾਲੇ ਇਨਸਾਨ ਦੀ ਐਂਡ 'ਚ ਮੌਤ ਹੈ ਤੇ ਮੈਨੂੰ ਮਰਨ ਦਾ ਕੋਈ ਅਫਸੋਸ ਨਹੀਂ। ਪੁਲਿਸ ਵਾਲਿਓ ਵੇਖਿਓ, ਮੇਰੇ ਭੁਲੇਖੇ ਐਵੇਂ ਕਿਸੇ ਮਾਂ ਦਾ ਪੁੱਤ ਨਜਾਇਜ਼ ਹੀ ਨਾ ਮਾਰ ਦਿਓ। ਜਿਸ ਦਿਨ ਪੁਲਿਸ ਦਾ ਤੇ ਮੇਰਾ ਟਾਕਰਾ ਹੋਇਆ, ਉਹ ਦਿਨ ਤਾਂ ਵਕਤ ਹੀ ਦੱਸੂ ਕਿ ਕੀ ਹੁੰਦਾ। ਪੁਲਿਸ ਮੇਰੇ ਚੱਕਰ 'ਚ ਮੇਰੇ ਯਾਰਾਂ ਦੋਸਤਾਂ ਦੇ ਪਰਿਵਾਰ ਨੂੰ ਤੰਗ ਨਾ ਕਰੇ। ਪੁਲਿਸ ਬਸ ਆਪਣਾ ਫਰਜ਼ ਨਿਭਾਵੇ।
ਕਈ ਮੌਕਿਆਂ ਤੇ ਆਪਣੀ ਪਿੱਠ ਥਾਪੜਨ ਵਾਲੀ ਪੰਜਾਬ ਪੁਲਿਸ ਇਸ ਖਤਰਨਾਕ ਗੈਂਗਸਟਰ ਸਾਹਮਣੇ ਬੇਬਸ ਨਜ਼ਰ ਆਉਂਦੀ ਸੀ। ਰਵੀ ਖਵਾਜਕੇ ਨੂੰ ਕਤਲ ਕਰਨ ਤੋਂ ਬਾਅਦ ਅਗਸਤ ਮਹੀਨੇ 'ਚ ਤਰਨਤਾਰਨ 'ਚ ਹੋਈ ਗੈਂਗਵਾਰ 'ਚ ਇੱਕ ਵਾਰ ਫਿਰ ਪੁਲਿਸ ਦੇ ਹੱਥੋਂ ਬੰਬੀਹਾ ਤੇ ਉਸਦੇ ਸਾਥੀ ਬਚ ਕੇ ਨਿਕਲ ਗਏ। ਜੱਗੂ ਗੈਂਗ ਤੇ ਬੰਬੀਹਾ ਗੈਂਗ ਦਾ ਆਪਸ 'ਚ 36 ਦਾ ਅੰਕੜਾ ਸੀ। ਤਰਨਤਾਰਨ ਦੀ ਗੈਂਗਵਾਰ ਇਸ ਦਾ ਹੀ ਨਤੀਜਾ ਸੀ। ਇਸ ਵਾਰਦਾਤ ਤੋਂ ਬਾਅਦ ਜੱਗੂ ਗੈਂਗ ਨੇ ਫੇਸਬੁੱਕ ਰਾਹੀਂ ਗੈਂਗਸਟਰ ਦਵਿੰਦਰ ਬੰਬੀਹਾ ਨੂੰ ਲਲਕਾਰਿਆ ਵੀ।
ਇਹ ਜੋ ਦਵਿੰਦਰ ਬੰਬੀਹੇ ਦੇ ਸਾਥੀ ਮੇਰੇ ਬਾਰੇ ਪੋਸਟ ਕਰ ਰਹੇ ਨੇ, ਕੰਨ ਖੋਲ ਕੇ ਸੁਣ ਲੈਣ। ਦਵਿੰਦਰ ਕੱਲ ਵੀ ਮੇਰੇ ਲਈ ਜਵਾਕ ਸੀ ਤੇ ਅੱਜ ਵੀ ਜਵਾਕ ਹੈ। ਦਵਿੰਦਰ ਹਮੇਸ਼ਾ ਪਿੱਠ ਤੇ ਵਾਰ ਕਰਦਾ, ਕੱਲਾ ਬੰਦਾ ਵੇਖ ਕੇ।
ਹੁਣ ਤੁਹਾਨੂੰ ਦੱਸਦੇ ਹਾਂ ਕਿ ਬਠਿੰਡਾ ਦੇ ਬੰਬੀਹਾ ਪਿੰਡ ਦਾ ਦਵਿੰਦਰ ਸਿੰਘ ਗੈਂਗਸਟਰ ਦਵਿੰਦਰ ਬੰਬੀਹਾ ਕਿਵੇਂ ਬਣਿਆ। ਕਬੱਡੀ ਖੇਡਣ ਦਾ ਸ਼ੌਕੀਨ ਦਵਿੰਦਰ ਆਮ ਮੁੰਡਿਆਂ ਵਾਂਗ ਸਕੂਲ ਜਾਂਦਾ ਸੀ। ਪੜ੍ਹਨ ਲਿਖਣ 'ਚ ਹੁਸ਼ਿਆਰ ਵੀ ਸੀ।
तेरे बेटे ने तो नाक में दम कर दिया है। देख रघु, इस घर में रहना है ना तो कुछ ना कुछ करना पड़ेगा। पढ़ाई छोड़, कम से कम कोई नौकरी तो ढूंढ ले।
ਸਕੂਲ ਦੀ ਪੜ੍ਹਾਈ ਪੂਰੀ ਹੋਈ ਤਾਂ ਦਵਿੰਦਰ ਨੇ ਕਾਲਜ 'ਚ ਦਾਖਲਾ ਲਿਆ। ਬਸ ਇਹੀ ਦਾਖਲਾ ਉਸ ਦੇ ਅਪਰਾਧ ਦੀ ਦੁਨੀਆ 'ਚ ਦਾਖਲ ਹੋਣ ਦਾ ਸਬਬ ਬਣਿਆ। ਬੀਏ ਥਰਡ ਈਅਰ 'ਚ ਦਵਿੰਦਰ ਬੰਬੀਹਾ ਪਹੁੰਚਿਆ ਤਾਂ ਉਸ ਦੇ ਪਿੰਡ ਰਾਜਾ ਨਾਮੀ ਇੱਕ ਮੁੰਡੇ ਦਾ ਕਤਲ ਹੋ ਗਿਆ। ਨਾਮ 20 ਸਾਲ ਦੇ ਦਵਿੰਦਰ ਬੰਬੀਹਾ ਦਾ ਵੀ ਆਇਆ। ਇਸ ਵਾਰਦਾਤ ਤੋਂ ਬਾਅਦ ਬੰਬੀਹਾ ਨੂੰ ਹੱਥਕੜੀ ਲੱਗੀ ਤਾਂ ਫਿਰ ਉਹ ਕਾਨੂੰਨ ਨੂੰ ਟਿੱਚ ਦੱਸਣ ਦੀਆਂ ਤਿਆਰੀਆਂ ਕਰਨ ਲੱਗਾ।
ਅਦਾਲਤ 'ਚ ਪੇਸ਼ੀ ਤੇ ਲਿਜਾਂਦੇ ਹੋਏ ਬੰਬੀਹਾ ਕਾਨੂੰਨ ਦੀਆਂ ਬੇੜੀਆਂ ਤੋੜ ਕੇ ਫਰਾਰ ਹੋ ਗਿਆ। ਉਸ ਤੋਂ ਬਾਅਦ ਦਵਿੰਦਰ ਬੰਬੀਹਾ ਤੇ ਪੁਲਿਸ ਵਿਚਾਲੇ ਚੋਰ ਸਿਪਾਹੀ ਦਾ ਖੇਡ ਸ਼ੁਰੂ ਹੋਇਆ। ਸਾਲ 2010 ਤੋਂ ਬਾਅਦ ਬੰਬੀਹਾ ਕਦੇ ਪਿੰਡ ਨਹੀਂ ਪਰਤਿਆ। ਦਵਿੰਦਰ ਬੰਬੀਹਾ ਕਦੋਂ ਅਤੇ ਕਿੱਥੇ ਕਿਹੜੀ ਵਾਰਦਾਤ ਨੂੰ ਅੰਜਾਮ ਦੇਵੇਗਾ, ਪੁਲਿਸ ਬਿਲਕੁਲ ਨਹੀਂ ਜਾਣਦੀ ਸੀ। ਪੁਲਿਸ ਤੰਤਰ ਆਪਣੀ ਹਰ ਵਾਰ ਲਾਉਂਦਾ ਬੰਬੀਹੇ ਨੂੰ ਹੱਥਕੜੀ ਲਾਉਣ ਦੀ, ਪਰ ਸਾਰੀਆਂ ਕੋਸ਼ਿਸ਼ਾਂ ਨਾਕਾਮ ਹੋ ਜਾਂਦੀਆਂ। 26 ਸਾਲ ਦਾ ਗੈਂਗਸਟਰ ਪੂਰੀ ਪੁਲਿਸ ਫੋਰਸ ਤੇ 5 ਸਾਲਾਂ ਤੋਂ ਭਾਰੀ ਪਿਆ ਹੋਇਆ ਸੀ। ਗੈਂਗਸਟਰ ਬੰਬੀਹਾ ਦਾ ਵੀ ਅੰਜਾਮ ਉਹੀ ਹੋਇਆ ਜੋ ਇੱਕ ਅਪਰਾਧੀ ਦਾ ਹੁੰਦਾ ਹੈ। ਪੰਜਾਬ 'ਚ ਹਰ ਵੱਡੀ ਗੈਂਗਵਾਰ ਦਾ ਮਾਸਟਰਮਾਈਂਡ ਬੰਬੀਹੇ ਨੂੰ ਆਖਿਰਕਾਰ ਪੁਲਿਸ ਨੇ ਸ਼ੂਟ ਕਰ ਦਿੱਤਾ। ਇਸ ਖਬਰ ਨਾਲ ਹਰ ਅਪਡੇਟ ਜਾਣਨ ਲਈ ਸਬਸਕ੍ਰਾਈਬ ਕਰੋ ABP ਸਾਂਝਾ ਦਾ YouTube channel ਅਤੇ ਲਾਈਕ ਕਰੋ Facebook ਤੇ ABP ਸਾਂਝਾ।